ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਯਾਲਟਾ ਸੰਧੀ ਬਾਰੇ। ਯਾਲਟਾ ਸੰਧੀ 1 ਜਿਹੜੀ ਹੋਈ ਸੀ ਤੇ ਇਹਦੇ ਵਿੱਚ ਸਿੱਖਾਂ ਨੂੰ ਆਪਦਾ ਘਰ ਮਿਲਣ ਜਾ ਰਿਹਾ ਹੈਗਾ। ਸਿੱਖਾਂ ਨੂੰ ਆਪਦਾ ਘਰ ਮਿਲਣ ਦੀ ਪੂਰੀ ਸੰਭਾਵਨਾ ਗੀ, ਅਗਰ ਸਿੱਖ ਲੀਡਰਸ਼ਿਪ ਪਹਿਲਾਂ ਵਾਂਗੂ ਕਮੀਨਗੀਆਂ ਨਾ ਕਰੇ, ਜਿਵੇਂ ਪਿਛਲੀ ਵਾਰ ਕਮੀਨਗੀਆਂ ਕੀਤੀਆਂ। ਸਿੱਖਾਂ ਦਾ ਕੀ ਪ੍ਰਭਾਵ ਰਿਹਾ ਯਾਲਟਾ ਸੰਧੀ ਦੇ ਵਿੱਚ ਤੇ ਆਉਣ ਵਾਲੀ ਯਾਲਟਾ 2 ਜਿਹੜੀ ਹੁਣ ਨੇੜੇ ਹੀ ਹੋਣ ਜਾ ਰਹੀ ਆ, ਯਾਲਟਾ 2, ਉਹਦੇ ਵਿੱਚ ਸਿੱਖਾਂ ਦਾ ਕੀ ਹਿੱਸੇਦਾਰੀ ਬਣੂਗੀ, ਸਿੱਖਾਂ ਨੂੰ ਆਪਦਾ ਘਰ ਮਿਲਣ ਦੀ ਸੰਭਾਵਨਾ ਹੈਗੀ ਆ ਕਿ ਨਹੀਂ ਹੈਗੀ, ਇਹਦੇ ਤੇ ਆਪਾਂ ਗੱਲ ਕਰਾਂਗੇ। ਯਾਲਟਾ ਜਿਹੜੀ 1 ਸੰਧੀ ਹੋਈ, ਉਹ ਹੋਈ ਯਾਲਟਾ 1 4 ਫਰਵਰੀ ਤੋਂ 11 ਫਰਵਰੀ 1945 ਤੱਕ ਇੱਕ ਕਾਨਫਰੰਸ ਹੋਈ, ਜਿਹੜੀ ਕਿ ਕਰੀਮੀਆ ਦੇ ਯਾਲਟਾ ਸ਼ਹਿਰ ਦੇ ਵਿੱਚ ਹੋਈ। ਉੱਥੇ ਤਿੰਨ ਸ਼ਕਤੀਆਂ ਉਦੋਂ ਵੱਡੀਆਂ ਸ਼ਕਤੀਆਂ ਸੀਗੀਆਂ ਜਿਹੜੀਆਂ USSR Russia ਤੇ USA America ਤੇ ਨਾਲ ਤੀਜੀ ਸੀ ਬ੍ਰਿਟਿਸ਼ UK। ਇਹਨਾਂ ਦੇ ਤਿੰਨਾਂ ਦੇ ਪ੍ਰੈਜ਼ੀਡੈਂਟ ਸ਼ਾਮਲ ਹੋਏ ਸੀ, ਜਿਹਦੇ ਚ ਮਿਸਟਰ ਚਰਚਲ ਸੀਗੇ ਜਿਹੜੇ ਉਹ ਪ੍ਰਧਾਨ ਮੰਤਰੀ ਸੀਗੇ UK ਦੇ, ਤੇ ਨਾਲ ਜਿਹੜੇ ਮਿਸਟਰ ਰੋਜ਼ਵੈਲਟ ਸੀਗੇ ਉਹ ਸੀਗੇ ਰਸ਼ੀਆ ਦੇ ਰਾਸ਼ਟਰਪਤੀ ਸੀਗੇ, ਤੇ ਮਿਸਟਰ ਸਟਾਲਿਨ ਰਸ਼ੀਆ ਦੇ ਰਾਸ਼ਟਰਪਤੀ ਸੀਗੇ ਤੇ ਰੋਜ਼ਵੈਲਟ ਸੀਗੇ ਅਮਰੀਕਾ ਦੇ ਰਾਸ਼ਟਰਪਤੀ ਸੀਗੇ। ਇਹ ਸ਼ਾਮਲ ਹੋਏ ਸੀ। ਹੁਣ 2007 ਦੇ ਵਿੱਚ ਇੱਕ ਜਰਮਨੀ ਦੇ ਵਿੱਚ ਇੱਕ ਕਾਨਫਰੰਸ ਹੋਈ ਆ 2007 ਦੇ ਵਿੱਚ। ਉਹਦੇ ਵਿੱਚ ਜਿਹੜੇ ਰਸ਼ੀਆ ਦੇ ਰਾਸ਼ਟਰਪਤੀ ਨੇ ਪੁਤਿਨ ਜੀ, ਪੁਤਿਨ ਜੀ ਉੱਥੇ ਗਏ ਨੇ। ਪੁਤਿਨ ਜੀ ਨੇ ਕਿਹਾ ਕਿ ਯਾਲਟਾ 1 ਦੇ ਵਿੱਚ, ਜਿਹੜੀ ਯਾਲਟਾ 1 ਦੇ ਵਿੱਚ ਜਿੰਨਾ ਸਾਨੂੰ ਏਰੀਆ ਦਿੱਤਾ ਗਿਆ ਸੀ, ਸਾਨੂੰ ਓਨਾ ਏਰੀਆ ਪੂਰਾ ਨਹੀਂ ਮਿਲਿਆ, ਇਸ ਕਰਕੇ ਯਾਲਟਾ 2 ਦੁਬਾਰਾ ਹੋਣੀ ਚਾਹੀਦੀ ਆ। ਯਾਲਟਾ ਇੱਕ ਸ਼ਹਿਰ ਹੈ ਕਰੀਮੀਆ ਦਾ। ਜਿਹੜਾ ਕਰੀਮੀਆ ਸੀ ਪਹਿਲਾਂ ਇਹ ਰਸ਼ੀਆ ਦੇ ਨਾਲ ਹੀ ਹੁੰਦਾ ਸੀ, ਪਰ ਹੁਣ ਇਹ ਬਦਲ ਕੇ ਇੱਕ ਵੱਖਰਾ ਮੁਲਕ ਹੋ ਚੁੱਕਿਆ ਗਾ। ਇਹਦਾ ਇੱਕ ਸ਼ਹਿਰ ਹੈ ਯਾਲਟਾ ਕਰੀਮੀਆ ਦਾ। ਕਰੀਮੀਆ ਦੇ ਯਾਲਟਾ ਸ਼ਹਿਰ ਵਿੱਚ ਇਹ ਸੰਧੀ ਹੋਈ ਸੀ। ਉਹਦੇ ਵਿੱਚ ਬਿੱਗ 3 ਸ਼ਾਮਲ ਹੋਏ ਸੀ, ਜਿਹਦੇ ਵਿੱਚ ਰਸ਼ੀਆ, ਅਮਰੀਕਾ ਤੇ ਯੂਕੇ ਦੇ ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਸ਼ਾਮਲ ਹੋਏ ਸੀ। ਇਸ ਤੋਂ ਪਹਿਲਾਂ ਇੱਕ ਜਿਹੜੀ ਮੀਟਿੰਗ ਹੈ 1943 ਵਿੱਚ ਵੀ ਹੋਈ ਸੀ, ਜਿਹੜੀ ਕਿ ਤਹਿਰਾਨ ਵਿੱਚ ਹੋਈ ਸੀ। 1943 ਵਾਲੀ ਮੀਟਿੰਗ ਨਵੰਬਰ 1943 ਵਿੱਚ ਹੋਈ ਸੀ। ਇਹਦੇ ਵਿੱਚ ਵੀ ਬਿੱਗ 3 ਸ਼ਾਮਲ ਹੋਏ ਸੀ, ਤਿੰਨੇ ਇਹ ਦੇਸ਼ ਯੂਕੇ, USSR ਤੇ USA। ਇਹ ਫਸਟ ਟਾਈਮ ਮਿਲੇ ਸੀ ਉਦੋਂ। ਜਿਹੜੀ ਤਹਿਰਾਨ ਵਾਲੀ ਮੀਟਿੰਗ ਹੋਈ ਸੀ ਉਹਦੇ ਵਿੱਚ ਸਿੱਖ ਵੀ ਸ਼ਾਮਲ ਸੀ। ਸਿੱਖ ਸ਼ਾਮਲ ਹੋਣਾ ਇੱਕ ਬਹੁਤ ਵੱਡੀ ਗੱਲ ਆ, ਮੈਂ ਤੁਹਾਨੂੰ ਅੱਗੇ ਜਾ ਕੇ ਦੱਸਦਾ। ਉਹਦੇ ਵਿੱਚ ਸਿੱਖ ਵੀ ਸ਼ਾਮਲ ਹੋਏ ਸੀ। ਇਸ ਵਿੱਚ ਇਹ ਕਿਹਾ ਗਿਆ ਸੀ ਕਿ ਫਿਊਚਰ ਦੇ ਵਿੱਚ ਇੱਕ ਕਾਨਫਰੰਸ ਕਰੋ, ਕਿਉਂਕਿ ਜਿਹੜੀ ਦੂਜੀ ਵਰਲਡ ਵਾਰ ਸੀ ਉਹਨੂੰ ਲਗਭਗ ਜਿੱਤ ਚੁੱਕੇ ਸੀਗੇ ਇਹ ਤਿੰਨੇ ਦੇਸ਼, ਉਹਨੂੰ ਜਿੱਤ ਚੁੱਕੇ ਸੀ। ਜਰਮਨ ਹਾਰ ਚੁੱਕਿਆ ਸੀ, ਜਾਪਾਨ ਤੇ ਬੰਬਾਰੀ ਹੋ ਚੁੱਕੀ ਸੀ, ਲਗਭਗ ਇਹ ਦੇਸ਼ ਜਿੱਤ ਚੁੱਕੇ ਸੀ। ਇਹਨਾਂ ਨੇ ਦੇਖਣਾ ਸੀ ਵੀ ਵਰਲਡ ਨੂੰ ਚਲਾਉਣਾ ਕਿਵੇਂ ਆ, ਨਿਊ ਵਰਲਡ ਆਰਡਰ ਜਿਹਨੂੰ ਆਪਾਂ ਕਹਿੰਦੇ ਆ, ਜਿਹੜਾ ਕਿ ਹੁਣ ਦੁਬਾਰਾ ਫੇਰ ਹੋਣ ਜਾ ਰਿਹਾ। ਉਸ ਵਕਤ ਨਿਊ ਵਰਲਡ ਆਰਡਰ ਦੇ ਤਹਿਤ ਇਹਨਾਂ ਨੇ ਫੈਸਲਾ ਲਿਆ ਸੀ। ਫਿਰ 4 ਫਰਵਰੀ ਤੋਂ ਲੈ ਕੇ 11 ਫਰਵਰੀ ਦੇ ਵਿੱਚ ਇਹ ਕਰੀਮੀਆ ਦੇ ਵਿੱਚ ਕਾਨਫਰੰਸ ਹੋਈ, ਜਿਹੜਾ ਕਿ ਵਰਲਡ ਵਾਰ 2 ਤੋਂ ਬਾਅਦ ਦਾ ਫੈਸਲਾ ਲਿਆ ਸੀ। ਇਹਦੇ ਵਿੱਚ ਇਹ ਤੈਅ ਕੀਤਾ ਗਿਆ ਸੀ ਵੀ ਕਿਹੜੇ ਦੇਸ਼ ਨੂੰ ਕਿੰਨਾ ਏਰੀਆ ਮਿਲੂਗਾ ਆਉਣ ਵਾਲੇ 100 ਸਾਲ ਖਾਤਰ। ਇਹ ਜਿਹੜੀ ਯਾਲਟਾ ਸੰਧੀ ਆ, ਆਉਣ ਵਾਲੇ 100 ਸਾਲ ਖਾਤਰ ਬਣਾਈ ਗਈ ਸੀ, ਜਿਹੜੀ ਕਿ ਹੁਣ ਪੂਰੀ ਹੋਣ ਜਾ ਰਹੀ ਆ। ਹੁਣ 1947 ਦੇ ਵਿੱਚ ਜਦੋਂ ਟਰਾਂਸਫਰ ਆਫ ਪਾਵਰ ਹੋਈ ਆ, ਉਦੋਂ ਇੱਕ ਦੇਸ਼ ਨਹੀਂ ਸੀ ਬਣਿਆ। 1947 ਦੇ ਵਿੱਚ, 1945 ਤੋਂ ਲੈ ਕੇ 1948 ਤੱਕ 58 ਦੇਸ਼ ਵੰਡੇ ਗਏ ਸੀ। ਤੇ ਉਹਦੇ ਵਿੱਚ ਜਿਵੇਂ ਪਾਕਿਸਤਾਨ ਭਾਰਤ ਹੋ ਗਿਆ, ਈਸਟ ਜਰਮਨ ਵੈਸਟ ਜਰਮਨ ਹੋ ਗਿਆ, ਨਾਰਥ ਕੋਰੀਆ ਸਾਊਥ ਕੋਰੀਆ ਹੋ ਗਿਆ, ਹਾਂਗਕਾਂਗ ਚਾਈਨਾ ਤੋਂ ਅਲੱਗ ਕੀਤਾ ਗਿਆ, ਸਿੰਗਾਪੁਰ ਮਲੇਸ਼ੀਆ ਤੋਂ ਅਲੱਗ ਕੀਤਾ ਗਿਆ। ਐਂ ਕੁੱਲ ਮਿਲਾ ਕੇ 58 ਦੇਸ਼ ਸੀਗੇ ਜਿਹੜੇ ਉਦੋਂ ਟਰਾਂਸਫਰ ਆਫ ਪਾਵਰ ਹੋਈ ਸੀ 58 ਦੇਸ਼ਾਂ ਦੀ। ਉਦੋਂ ਚਰਚਲ ਸੀਗਾ ਜਿਹੜਾ ਯੂਕੇ ਵਾਲਾ ਪ੍ਰਾਈਮ ਮਿਨਿਸਟਰ ਸੀਗਾ, ਉਹਨੇ ਆਪਣੀ ਸੰਸਦ ਦੇ ਵਿੱਚ ਇਹ ਗੱਲ ਕਹੀ ਸੀ ਕਿ ਅਸੀਂ ਬਹੁਤ ਦੁੱਖ ਮੰਨਦੇ ਹਾਂ ਕਿ ਅਸੀਂ ਸਿੱਖਾਂ ਨੂੰ ਕੁਝ ਨਹੀਂ ਦੇ ਸਕੇ, ਵੀ ਮੁਸਲਮਾਨਾਂ ਨੂੰ ਆਪਦਾ ਦੇਸ਼ ਮਿਲ ਗਿਆ ਪਾਕਿਸਤਾਨ, ਤੇ ਹਿੰਦੂਆਂ ਦੇ ਦੋ ਦੇਸ਼ ਨੇ, ਇੱਕ ਨੇਪਾਲ ਹੈਗਾ ਉਹਨਾਂ ਦਾ, ਇੱਕ ਭਾਰਤ ਹੋ ਗਿਆ, ਪਰ ਸਿੱਖਾਂ ਨੂੰ ਅਸੀਂ ਦੇਸ਼ ਨਹੀਂ ਦੇ ਸਕੇ। ਵੀ ਉਹਨੇ ਨਾਲ ਇਹ ਵੀ ਕਿਹਾ ਸੀ ਵੀ ਸਿੱਖ ਇਹ ਨਾ ਸੋਚਣ ਵੀ ਫਿਊਚਰ 'ਚ ਵੀ ਉਹਨਾਂ ਨੂੰ ਕੁਝ ਨਹੀਂ ਮਿਲੂਗਾ, ਫਿਊਚਰ ਦੇ ਵਿੱਚ ਉਹ ਇਸ ਗੱਲ ਦੀ ਆਸ ਰੱਖਣ ਕਿ ਸਿੱਖਾਂ ਨੂੰ ਵੀ ਆਪਦਾ ਘਰ ਮਿਲ ਸਕਦਾ ਗਾ। ਇਸ ਤਰੀਕੇ ਨਾਲ ਇਹਨੇ ਬਿਆਨ ਦਿੱਤਾ ਸੀਗਾ। ਜਿਹੜੀਆਂ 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 ਵੀ ਕਾਨਫਰੰਸਾਂ ਹੁੰਦੀਆਂ ਨੇ, ਜਿਹੜੀਆਂ ਇਹਦੇ ਵਿੱਚ ਜਿਹੜੀ 1945 ਦੇ ਵਿੱਚ ਕਰੀਮੀਆ ਦੇ ਵਿੱਚ ਕਾਨਫਰੰਸ ਹੋਈ ਸੀ, ਇਹਦੇ ਵਿੱਚ ਸਿੱਖ ਸ਼ਾਮਲ ਕੀਤਾ ਗਿਆ ਸੀ। ਮੈਂ ਤੁਹਾਨੂੰ ਕਿਉਂ ਪਹਿਲਾਂ ਕਿਹਾ ਸੀ ਨਾ, ਮੈਂ ਦੱਸੂਗਾ ਵੀ ਸਿੱਖ ਦਾ ਸ਼ਾਮਲ ਹੋਣਾ ਕਿਉਂ ਵੱਡੀ ਗੱਲ ਹੈ। ਸਿੱਖ ਜਦੋਂ ਸ਼ਾਮਲ ਕੀਤਾ ਗਿਆ ਤਾਂ ਇਹਦਾ ਮਤਲਬ ਇਹ ਸੀ ਕਿ ਸਿੱਖਾਂ ਦੀ ਵੀ ਉੱਥੇ ਹਿੱਸੇਦਾਰੀ ਮੰਨੀ ਗਈ, ਕਿ ਸਿੱਖਾਂ ਦਾ ਵੀ ਉੱਥੇ ਹਿੱਸਾ ਮੰਨਿਆ ਗਿਆ, ਤਾਂ ਕਰਕੇ ਸਿੱਖ ਨੂੰ ਸ਼ਾਮਲ ਕੀਤਾ ਗਿਆ। ਜਿਹੜੀਆਂ ਇਹ ਕਾਨਫਰੰਸਾਂ ਹੁੰਦੀਆਂ ਨੇ, ਇਹਨਾਂ 'ਚ ਇੱਕ ਇੱਕ ਲਫ਼ਜ਼ ਦੇਖ ਕੇ ਬੋਲਿਆ ਜਾਂਦਾ ਗਾ। ਐ ਨਹੀਂ ਹੈ ਵੀ ਜਿਹੜੀ ਮਰਜ਼ੀ ਗੱਲ ਬੋਲਤੀ ਤੁਸੀਂ, ਐਵੇਂ ਹੀ ਨਿਕਲ ਜੂਗੀ। ਇਹ ਬਹੁਤ ਧਿਆਨ ਨਾਲ ਕੀਤੀਆਂ ਹੋਈਆਂ ਕਾਨਫਰੰਸਾਂ ਹੁੰਦੀਆਂ ਨੇ ਤੇ ਬਹੁਤ ਗੌਰ ਨਾਲ ਇਹਦੇ ਵਿੱਚ ਸ਼ਾਮਲ ਕੀਤਾ ਜਾਂਦਾ ਗਾ। ਉਹ ਇੱਕ ਇੱਕ ਲਫ਼ਜ਼ ਵੀ ਬਿਨਾਂ ਸੋਚੇ ਸਮਝੇ ਨਹੀਂ ਬੋਲਿਆ ਜਾਂਦਾ। ਹੁਣ ਆਪਾਂ ਇਹ ਚੀਜ਼ ਦੇ ਸਾਈਨ ਵੀ ਦੇਖ ਰਹੇ ਹਾਂਗੇ। ਉਹ ਤੁਸੀਂ ਸਾਈਨ ਦੇਖੋ, ਜਿਵੇਂ ਆਸਟ੍ਰੇਲੀਆ ਦੇ ਵਿੱਚ ਜਿਹੜਾ ਕੀਤਾ ਗਿਆ ਇੱਕ ਤਰੀਕੇ ਦਾ ਸੰਮੇਲਨ, ਉਹਦੇ ਵਿੱਚ ਸਭ ਤੋਂ ਜਿਹੜਾ ਬਿਹਤਰ ਰਾਜ ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿਹਾ ਗਿਆ। ਹੁਣ ਇਹ ਦੇਸ਼ ਕਿਉਂ ਬੋਲਣ ਲੱਗ ਗਏ? ਫਿਰ ਉਸ ਤੋਂ ਬਾਅਦ ਜਿਹੜੇ ਅਮਰੀਕਾ ਦੇ ਵਿੱਚ ਜਿਹੜੀਆਂ ਖੇਡਾਂ ਹੋਈਆਂ, ਉੱਥੇ ਮਹਾਰਾਜਾ ਆਪਣੇ ਸੌਰੀ ਸਰਦਾਰ ਹਰੀ ਸਿੰਘ ਨਲੂਏ ਨੂੰ ਸਭ ਤੋਂ ਵਧੀਆ ਜਰਨੈਲ ਘੋਸ਼ਿਤ ਕੀਤਾ ਗਿਆ, ਵਰਲਡ ਦਾ ਸਭ ਤੋਂ ਵਧੀਆ ਜਰਨੈਲ ਘੋਸ਼ਿਤ ਕੀਤਾ ਗਿਆ। ਇਹ ਸੰਕੇਤਾਂ ਤੋਂ ਹੀ ਪਤਾ ਲੱਗਦਾ ਹੁੰਦਾ ਗੱਲਾਂ ਬਾਤਾਂ ਦਾ, ਜਿਹੜੇ ਸੰਕੇਤ ਹੁੰਦੇ ਨੇਗੇ। ਹੁਣ ਸਿੱਖ ਜੇ ਉੱਥੇ ਜਦੋਂ ਜਿਹੜੀ ਕਾਨਫਰੰਸ ਹੋਈ, ਕਾਨਫਰੰਸ ਦੇ ਵਿੱਚ ਜਿਹਦੇ ਵਿੱਚ ਸਿੱਖ ਸ਼ਾਮਲ ਹੋਇਆ, ਉਹਦਾ ਨਾਮ ਕਿਰਪਾਲ ਸਿੰਘ ਸੀ। ਕਿਰਪਾਲ ਸਿੰਘ ਨੇ ਆਪਦਾ ਇੱਕ ਚਿੰਨ੍ਹ ਸੀਗਾ ਜਿਹੜਾ ਚਰਚਲ ਨੂੰ ਭੇਟ ਕੀਤਾ ਸੀ, ਤੇ ਜਿਹੜਾ ਰਸ਼ੀਆ ਦਾ ਰਾਸ਼ਟਰਪਤੀ ਸੀਗਾ ਸਟਾਲਿਨ, ਸਟਾਲਿਨ ਨੇ ਇੱਕ ਕਿਰਪਾਲ ਸਿੰਘ ਨੂੰ ਇੱਕ ਕਿਰਚ ਭੇਟ ਕੀਤੀ ਸੀ। ਇਹ ਐਵੇਂ ਨਹੀਂ ਹੁੰਦੀਆਂ, ਇਹ ਗੱਲਾਂ ਬਹੁਤ ਵੱਡੀਆਂ ਨੇ, ਸੰਕੇਤ ਹੁੰਦੇ ਨੇ ਇੱਕ ਇਹ ਵੀ ਤੁਹਾਡੇ ਨਾਲ ਫਿਊਚਰ ਦੇ ਵਿੱਚ ਕੁਝ ਵਧੀਆ ਹੋਣ ਜਾ ਰਿਹਾ।
ਇਹ ਤਿੰਨੇ ਮੁਲਕ ਸਿੱਖਾਂ ਦੀ ਹਿੱਸੇਦਾਰੀ ਉਸ ਵਕਤ ਵੀ ਚਾਹੁੰਦੇ ਸੀ। 1947 ਦੇ ਵਿੱਚ ਜਿਹੜੇ ਆਜ਼ਾਦੀ ਹੋਈ ਆ, 45 ਤੋਂ ਲੈ ਕੇ 47 ਤੱਕ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਵੀ 58 ਦੇਸ਼ ਨੇ ਜਿਹੜੇ ਅੱਡ ਹੋਏ ਸੀ। ਦੇਸ਼ਾਂ ਨੂੰ ਕਿਵੇਂ ਵੰਡਿਆ ਗਿਆ ਫਿਰ ਇਹਨਾਂ ਨੇ ਵੰਡਿਆ ਕਿਵੇਂ ਦੇਸ਼ਾਂ ਨੂੰ? ਜਿਵੇਂ ਪਾਕਿਸਤਾਨ ਰੂਸ ਦੇ ਅਮਰੀਕਾ ਦੇ ਖੇਮੇ 'ਚ ਚਲਿਆ ਗਿਆ, ਜਿਹੜਾ ਰੂਸ ਇੰਡੀਆ ਗਾ ਰੂਸ ਦੇ ਖੇਮੇ 'ਚ ਚਲਿਆ ਗਿਆ। ਨਾਲ ਮਤਲਬ ਵੀ ਉਹਨਾਂ ਨੇ ਇਹ ਕਿਹਾ ਵੀ ਜਿਹੜੀਆਂ ਕਾਰਪੋਰੇਸ਼ਨਾਂ ਨੇ, ਕਾਰਪੋਰੇਸ਼ਨਾਂ ਤੇ ਜਿਹੜਾ ਕੰਟਰੋਲ ਹੋਊਗਾ ਉਹ ਯੂਕੇ ਦਾ ਹੋਊਗਾ ਇੰਡੀਆ ਦੇ ਵਿੱਚ। ਯੂਐਨਓ ਬਣਦੀ ਆ 1941 ਦੇ ਵਿੱਚ, ਯੂਐਨਓ ਬਣੀ ਆ। ਯੂਐਨਓ ਵੀ ਇਹਦੇ ਤਹਿਤ ਹੀ ਬਣੀ। ਫਿਰ ਯੂਐਨਓ ਵੀ 1941 ਦੇ ਵਿੱਚ ਫਾਈਨਲ ਆ ਕੇ 1945 ਦੇ ਵਿੱਚ ਹੀ ਹੁੰਦੀ ਆ ਯੂਐਨਓ। ਯੂਐਨਓ ਬਣਦੀ 1941 ਚ, ਪਰ ਫਾਈਨਲ 45 ਚ ਹੀ ਹੁੰਦੀ ਆ। ਜਿਹੜਾ ਅਸਲ 'ਚ ਤਾਂ ਆਪਾਂ ਨੂੰ ਤਾਂ ਉਦੋਂ ਹੀ ਆਪਣਾ ਘਰ ਮਿਲ ਜਾਣਾ ਸੀ। ਸਿੱਖ ਲੀਡਰਸ਼ਿਪ ਵੀ ਨਿਕੰਮੀ ਰਹੀ, ਕਿਉਂਕਿ ਦੁਨੀਆ ਦੇ ਵਿੱਚ ਪੰਜ ਧਰਮ ਨੇਗੇ। ਈਸਾਈ ਹੋ ਗਿਆ, ਇਸਲਾਮ ਹੋ ਗਿਆ, ਹਿੰਦੂ ਹੋ ਗਿਆ, ਯਹੂਦੀਇਜ਼ਮ ਹੋ ਗਿਆ, ਸਿੱਖਇਜ਼ਮ ਹੋ ਗਿਆ, ਹਿੰਦੂਇਜ਼ਮ ਹੋ ਗਿਆ। ਇਹ ਛੇ ਧਰਮ ਨੇ, ਪੰਜ ਧਰਮ ਨੇਗੇ। ਪੰਜਾਂ ਦੇ ਵਿੱਚ ਈਸਾਈਆਂ ਕੋਲੇ ਆਪਦੇ ਮੁਲਕ ਹੈਗੇ ਨੇ, ਹਿੰਦੂਆਂ ਦੇ ਕੋਲੇ ਦੋ ਮੁਲਕ ਨੇਗੇ, ਨੇਪਾਲ ਤੇ ਭਾਰਤ। ਇਸਲਾਮ ਕੋਲੇ ਆਪਦੇ ਕਿੰਨੇ ਮੁਲਕ ਹੈਗੇ ਨੇ, ਯਹੂਦੀਆਂ ਕੋਲੇ ਆਪਦਾ ਮੁਲਕ ਉਦੋਂ ਬਣਾ ਕੇ ਦਿੱਤਾ ਗਿਆ 48 ਦੇ ਵਿੱਚ ਯਹੂਦੀਆਂ ਨੂੰ। ਤੇ ਨਾਲ ਸਿੱਖਾਂ ਦੇ ਕੋਲੇ ਕੋਈ ਦੇਸ਼ ਨਹੀਂ ਗਾ ਹੈਗਾ ਆਪਦਾ। ਸਿੱਖ ਬਿਨਾਂ ਦੇਸ਼ ਤੋਂ ਨੇ, ਆਪਦਾ ਘਰ ਸਿੱਖਾਂ ਕੋਲੇ ਕੋਈ ਨਹੀਂ ਗਾ ਹੈਗਾ। ਸਿੱਖਾਂ ਦਾ ਰਾਜ ਦੋ ਤਰੀਕੇ ਨਾਲ ਬਣਦਾ ਗਾ। ਸਿੱਖਾਂ ਨੂੰ ਮਤਲਬ ਵੀ ਜਿਹੜਾ ਸਿੱਖਾਂ ਦਾ ਘਰ ਹੈ, ਦੋ ਤਰੀਕੇ ਨਾਲ ਮਿਲਣਾ ਬਣਦਾ। ਇੱਕ ਤਰੀਕੇ ਨਾਲ ਤਾਂ ਸਿੱਖਾਂ ਦਾ ਆਪਦਾ ਰਾਜ ਰਿਹਾ, ਦੋ ਵਾਰ ਰਾਜ ਰਿਹਾ। ਇੱਕ ਵਾਰ ਬਾਬਾ ਬੰਦਾ ਸਿੰਘ ਬਹਾਦਰ ਨੇ ਰਾਜ ਸਥਾਪਿਤ ਕੀਤਾ, ਕਿੱਡਾ ਵੱਡਾ ਰਾਜ ਸੀਗਾ ਉਹਨਾਂ ਦਾ। ਸਰਹੰਦ ਸਟੇਟ ਬਹੁਤ ਵੱਡੀ ਦੀ, ਜਮਨਾ ਤੋਂ ਲੈ ਕੇ ਰਾਵੀ ਤੱਕ ਦਾ ਏਰੀਆ ਬਣਦਾ ਸੀਗਾ, ਬਹੁਤ ਵੱਡਾ ਏਰੀਆ ਸੀ। ਫਿਰ ਮਹਾਰਾਜਾ ਰਣਜੀਤ ਸਿੰਘ ਨੇ ਤਾਂ ਕਿੱਡਾ ਵੱਡਾ ਰਾਜ ਸਥਾਪਿਤ ਕੀਤਾ, ਤਿੱਬਤ ਤੋਂ ਲੈ ਕੇ ਅਫਗਾਨਿਸਤਾਨ ਤੱਕ, ਕਾਬਲ ਕੰਧਾਰ ਤੱਕ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਜਿਹਦੇ ਵਿੱਚ ਜਿਹੜੀ ਲੀਡਰਸ਼ਿਪ ਸੀਗੀ ਉਦੋਂ, ਮਤਲਬ ਵੀ 1947 ਦੇ ਵਿੱਚ ਜਦੋਂ ਵੰਡ ਹੋਈ, ਜਿਹੜੀ ਆਪਣੀ ਲੀਡਰਸ਼ਿਪ ਦੀ, ਇਹ ਬਹੁਤ ਨਿਕੰਮੀ ਲੀਡਰਸ਼ਿਪ ਸੀ। ਜਿਹੜੀ ਲੀਡਰਸ਼ਿਪ ਸੀ ਉਹ ਹਿੰਦੂਤਵਾ ਨਾਲ ਰਲੀ ਹੋਈ ਸੀ। ਮੈਂ ਹਿੰਦੂਤਵਾ ਕਹਿ ਰਿਹਾ ਹੁਣ, ਹਿੰਦੂ ਨਹੀਂ, ਉਹ ਹਿੰਦੂ ਤਤਵਾ ਨਾਲ ਰਲੀ ਹੋਈ ਸੀ। ਉਹ ਚਾਹੇ ਦੇਖਣ ਨੂੰ ਸਿੱਖ ਲੱਗਦੇ ਸੀ, ਪਰ ਉਹਨਾਂ ਦੀ ਜਿਹੜੀ ਉਹਨਾਂ ਦੇ ਮੰਨਤਾਂ ਮਨੌਤਾਂ ਸੀਗੀਆਂ, ਉਹ ਸਾਰੀਆਂ ਹਿੰਦੂਤਵਾ ਵਾਲੀਆਂ ਸੀਗੀਆਂ। ਹੁਣ ਯਾਲਟਾ 2 ਹੋਣ ਜਾ ਰਹੀ ਆ। ਜਿਹੜੀ ਯਾਲਟਾ 2 ਹੈ, ਇਹ 2030 ਤੱਕ ਹੋ ਜਾਣੀ ਆ। 2030 ਤੋਂ ਪਹਿਲਾਂ ਪਹਿਲਾਂ ਯਾਲਟਾ 2 ਦਾ ਕੋਈ ਵੀ ਟਾਈਮ ਰੱਖਿਆ ਜਾ ਸਕਦਾ ਗਾ। ਹੁਣ ਜਦੋਂ ਟਰਾਂਸਫਰ ਆਫ, ਦੂਜਾ ਮੈਂ ਦੱਸਣ ਲੱਗਾ, ਜਦੋਂ ਟਰਾਂਸਫਰ ਆਫ ਪਾਵਰ ਹੋਇਆ, ਉਦੋਂ ਸਿੱਖਾਂ ਦੇ ਉਦੋਂ ਜਿਹੜੀਆਂ ਭਾਰਤ ਦੇ ਵਿੱਚ ਤਿੰਨ ਕੌਮੀਅਤਾਂ ਸੀਗੀਆਂ ਜਿਹੜੀਆਂ ਉਹਨਾਂ ਨੂੰ ਕੀਤਾ ਗਿਆ, ਮਾਨਤਾ ਦਿੱਤੀ ਗਈ। ਇੱਕ ਤਾਂ ਮੁਸਲਮਾਨ, ਇੱਕ ਈਸਾਈ ਤੇ ਇੱਕ ਅਦਰਜ। ਹੁਣ ਅਦਰਜ ਨੇ ਜਿਹੜੇ, ਉਹਨਾਂ ਨੂੰ ਤਾਂ ਸਾਰਿਆਂ ਨੂੰ ਹਿੰਦੂਤਵਾ ਆਪਦੀ ਪਕੜ 'ਚ ਲੈ ਗਿਆ। ਅਦਰਜ ਤਾਂ ਹੁਣ ਰਹੇ ਹੀ ਨਹੀਂ ਗਏ ਹੈਗੇ, ਉਹ ਸਾਰੇ ਹਿੰਦੂਤਵਾ ਦੀ ਪਕੜ ਦੇ ਵਿੱਚ ਆ ਚੁੱਕੇ ਨੇ। ਪਰ ਸਿੱਖਾਂ ਦੇ ਕੋਲੇ ਕੋਈ ਆਪਦਾ ਘਰ ਨਾ ਹੋਣ ਕਰਕੇ ਸਿੱਖ ਹਿੰਦੂਤਵਾ ਦੀ ਤਰ੍ਹਾਂ ਆਪਦਾ ਪ੍ਰਭਾਵ ਨਹੀਂ ਜਮਾ ਸਕੇ ਦੂਜੀਆਂ ਕੌਮਾਂ ਤੇ, ਜਿਹੜੇ ਅਦਰਜ ਵਗੈਰਾ ਸੀ ਉਹਨਾਂ ਤੇ। ਹੁਣ ਉਹ ਯਾਲਟਾ 2 ਤੈਅ ਹੈ ਲਗਭਗ। ਹੁਣ ਪਾਵਰਾਂ ਨੇਗੀਆਂ ਜਿਹੜੀਆਂ ਚਾਰ ਹੋ ਗਈਆਂ ਪਾਵਰਾਂ। ਚੌਥੀ ਪਾਵਰ ਹੋ ਗਿਆ ਚਾਈਨਾ, ਯੂਕੇ, USSR ਤੇ USA, ਚਾਰ ਪਾਵਰਾਂ ਨੇ। ਹੁਣ ਕਿਉਂਕਿ ਰਸ਼ੀਆ ਆ ਗਿਆ, ਚੀਨ ਆ ਗਿਆ ਵਿੱਚ, ਚੀਨ ਨੂੰ ਵੀ ਕੁਛ ਨਾ ਕੁਛ ਦੇਣਾ ਪਊਗਾ, ਚੀਨ ਨੂੰ ਵੀ ਕੁਛ ਦੇਸ਼ ਦੇਣੇ ਪੈਣਗੇ। ਜਿਵੇਂ ਹੁਣ ਚੀਨ ਤਿੱਬਤ ਵਾਲੇ ਮਾਮਲੇ ਤੇ ਜਦੋਂ ਵੀ ਗੱਲ ਚੱਲੀ, ਜਦੋਂ ਅਟਲ ਬਿਹਾਰੀ ਵਾਜਪਾਈ ਉੱਥੇ ਗਏ ਨੇ ਤਾਂ ਉਹਨਾਂ ਨੇ ਚੀਨ ਨਾਲ ਗੱਲ ਕੀਤੀ, ਤਾਂ ਚੀਨ ਨੇ ਕਿਹਾ ਵੀ ਨਹੀਂ, ਇਹ ਤਾਂ ਸਰਕਾਰ ਏ ਖਾਲਸਾ ਦੀ ਜਗ੍ਹਾ ਗੀ, ਸਰਕਾਰ ਏ ਖਾਲਸਾ ਨਾਲ ਹੀ ਗੱਲਬਾਤ ਹੋਊਗੀ ਜੇ ਉਹਨਾਂ ਦੀ ਸਰਕਾਰ ਆਉਂਦੀ ਆ। ਉਹ ਚੀਨ ਦੇ ਆਲੇ ਦੁਆਲੇ ਜਿਹੜੀਆਂ ਸਰਹੱਦਾਂ ਲੱਗਦੀਆਂ ਨੇ, ਚਾਹੇ ਉਹ ਤਿੱਬਤ ਹੋ ਗਿਆ, ਚਾਹੇ ਲੇਹ ਲਦਾਖ ਹੋ ਗਿਆ, ਚਾਹੇ ਜੰਮੂ ਕਸ਼ਮੀਰ ਹੋ ਗਿਆ, ਇਹਨਾਂ ਦੇ ਮਾਮਲੇ ਤੇ ਉਹਨੇ ਇੱਕ ਖੁੱਲ੍ਹ ਦਿੱਤੀ ਹੋਈ ਆ ਚੀਨ ਨੇ ਵੀ ਤੁਸੀਂ ਅਗਰ ਚੀਨ ਆਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਵੀਜ਼ੇ ਦੀ ਲੋੜ ਨਹੀਂ, ਤੁਸੀਂ ਆਪਦਾ ਪਾਸਪੋਰਟ ਲੈ ਕੇ ਆਓ, ਸਾਡੇ ਐਮਬੈਸੀ ਆਓ, ਅਸੀਂ ਤੁਹਾਨੂੰ ਚਿੱਟ ਦੇਵਾਂਗੇ, ਤੁਸੀਂ ਉਹ ਚਿੱਟ 'ਤੇ ਹੀ ਸਾਰਾ ਇੰਡੀਆ, ਸਾਰਾ ਚੀਨ ਆ ਜਿਹੜਾ ਤੁਸੀਂ ਘੁੰਮ ਸਕਦੇ ਹੋ, ਚੀਨ ਦੇ ਵਿੱਚ ਰਹਿ ਸਕਦੇ ਹੋ। ਉਹ ਇਹ ਜਿਹੜੀਆਂ ਸਟੇਟਾਂ ਨਾਲ ਲੱਗਦੀਆਂ ਨੇ ਭਾਰਤ ਦੀਆਂ, ਇਹਨਾਂ ਨੂੰ ਉਹ ਆਪਣੀਆਂ ਸਟੇਟਾਂ ਮੰਨਦਾ ਚੀਨ। ਤੇ ਚੀਨ ਦੇ ਸਿੱਖਾਂ ਬਾਰੇ ਕੀ ਸੰਕੇਤ ਨੇ? ਚੀਨ ਦਾ ਜਿਹੜਾ ਅੰਬੈਸਡਰ ਹੈ ਚਾਰ ਵਾਰ ਦਰਬਾਰ ਸਾਹਿਬ ਆ ਚੁੱਕਿਆ ਗਾ, ਚਾਰ ਵਾਰ। ਉਹ ਪਹਿਲੀ ਵਾਰ 2000 ਚ ਆਇਆ, ਫਿਰ 2018 19 ਚ ਦੋ ਵਾਰ ਆਇਆ, ਤੀਜੀ ਵਾਰ ਫਿਰ ਜਦੋਂ ਕਰੋਨੇ ਵੇਲੇ ਕਈ ਅੰਬੈਸਡਰ ਆ ਕੇ ਗਏ ਸੀਗੇ ਦਰਬਾਰ ਸਾਹਿਬ, ਉਦੋਂ ਆਇਆ ਉਹ। ਸਿੱਖਾਂ ਨੂੰ ਇਹ ਸੰਕੇਤ ਨੇਗੇ ਸਾਰੇ, ਇੱਕ ਤਰੀਕੇ ਦੇ ਸੰਕੇਤ ਹੁੰਦੇ ਨੇਗੇ ਇਹ। ਤੁਸੀਂ ਪਰ ਸਿੱਖ ਇਹ ਗੱਲਾਂ ਨੂੰ ਸਮਝਦੇ ਨਹੀਂ ਗੇ ਹੈਗੇ। ਹੁਣ ਤੁਸੀਂ ਦੇਖੋ, ਰਾਜਨਾਥ ਸਿੰਘ ਬਿਆਨ ਦੇ ਰਿਹਾ ਵੀ ਜਿਹੜੇ ਸਿੱਖ ਨੇ ਉਹ ਤਾਂ ਸਾਰਾ ਭਾਰਤੀ ਸਿੱਖਾਂ ਦਾ ਗਾ, ਤੇ ਆਪਣਾ ਅਮਿਤ ਸ਼ਾਹ ਜੀ ਬਿਆਨ ਦੇ ਰਹੇ ਨੇ ਕਿ ਜਿਹੜਾ ਭਾਰਤ ਹੈ ਇਹ ਤਾਂ ਸਾਰਾ ਹੀ ਖਾਲਿਸਤਾਨ ਹੀ ਆ, ਭਾਰਤ ਦਾ ਸਾਰਾ ਹੀ ਖਾਲਿਸਤਾਨ ਹੈ। ਮਤਲਬ ਵੀ ਇਹ ਉਹੀ ਗਾਂਧੀ ਵਾਲੀਆਂ ਗੱਲਾਂ, ਜਿਹੜੀਆਂ ਗੱਲਾਂ ਗਾਂਧੀ ਕਹਿੰਦਾ ਸੀਗਾ ਵੀ ਕੋਈ ਗੱਲ ਨਹੀਂ, ਤੁਸੀਂ ਸਾਡੇ ਨਾਲ ਆ ਜਾਓ, ਅਸੀਂ ਤੁਹਾਨੂੰ ਸਾਰਾ ਕੁਝ ਦੇਵਾਂਗੇ, ਤੁਹਾਨੂੰ ਉੱਤਰੀ ਭਾਰਤ ਦੇ ਵਿੱਚ ਇੱਕ ਅਜਿਹਾ ਖਿੱਤਾ ਮਿਲੂਗਾ ਜਿੱਥੇ ਤੁਸੀਂ ਆਜ਼ਾਦੀ ਨਾਲ ਆਪਣੀ ਆਜ਼ਾਦੀ ਉੱਥੇ ਮਾਣ ਸਕਦੇ ਹੋ। ਪਰ ਮਿਲਿਆ ਕੀ ਬਾਅਦ 'ਚ? ਕੁਛ ਵੀ ਨਹੀਂ। ਇਹੀ ਗੱਲਾਂ ਹੁਣ ਇਹ ਲੀਡਰ ਕਰ ਰਹੇ ਨੇ। ਇਹਨਾਂ ਦੀਆਂ ਇਹ ਗੱਲਾਂ ਕਰਨ ਦਾ ਮਤਲਬ ਇਹੀ ਆ ਵੀ ਸਿੱਖ ਆਪਦੇ ਤੌਰ ਤੇ ਕਿਤੇ ਦੁਬਾਰਾ ਰਾਜ ਨਾ ਆਪਦਾ ਮੰਗਣਾ ਸ਼ੁਰੂ ਕਰ ਦੇਣ, ਵੀ ਆਪਦਾ ਹਿੱਸਾ ਵਰਲਡ ਦੁਨੀਆ ਦੇ ਵਿੱਚ ਜਾ ਕੇ ਆਪਦੀ ਗੱਲ ਵੱਖਰੇ ਤੌਰ ਤੇ ਨਾ ਰੱਖਣ। ਇਸ ਕਰਕੇ ਇਹ ਰਾਜਨਾਥ ਸਿੰਘ ਹੋਰੀਂ ਜਾਂ ਅਮਿਤ ਸ਼ਾਹ ਜੀ ਹੋਰੀਂ ਇਹੋ ਜਿਹੇ ਬਿਆਨ ਦੇ ਰਹੇ ਨੇ। ਇਹਨਾਂ ਨੂੰ ਸਾਰਾ ਕੁਝ ਪਤਾ ਗਾ ਵੀ ਨਿਊ ਵਰਲਡ ਆਰਡਰ ਹੈ ਜਿਹੜਾ ਉਹ ਸ਼ੁਰੂ ਹੋ ਰਿਹਾ, ਯਾਲਟਾ 2 ਵੀ ਸ਼ੁਰੂ ਹੋਣ ਜਾ ਰਹੀ ਆ। ਯਾਲਟਾ 2 ਆ ਗਈ ਜਿਹੜੀ 2030 ਤੋਂ ਪਹਿਲਾਂ ਪਹਿਲਾਂ ਯਾਲਟਾ 2 ਹੋ ਜਾਣੀ ਆ ਗੀ, 2030 ਤੋਂ ਪਹਿਲਾਂ ਪਹਿਲਾਂ। ਹੁਣ ਜਿਹੜੇ ਸਿੱਖ ਲੀਡਰ ਨੇ, ਹਲੇ ਟਾਈਮ ਪਿਆ ਗਾ, ਉਹਨਾਂ ਨੂੰ ਸੋਚਣਾ ਚਾਹੀਦਾ ਕਿ ਅਗਲੇ 7-8 ਸਾਲ ਦੇ ਵਿੱਚ ਕਲੀਅਰ ਹੋ ਜਾਣੀਆਂ। ਉਹਨਾਂ ਨੂੰ ਲੀਡਰਾਂ ਨੂੰ ਸੋਚਣਾ ਚਾਹੀਦਾ ਵੀ ਉਹਨਾਂ ਨੇ ਮੰਗਣਾ ਕੀ ਹੈ, ਜਾਂ ਤੁਸੀਂ ਦੁਬਾਰਾ ਆਪਦੀ ਢੂਹੀ ਕਟਾਉਣੀ ਹੈਗੀ ਇੱਥੇ। ਹੁਣ ਤੁਸੀਂ ਦੇਖੋ, ਜਿਹੜਾ ਆਉਣ ਵਾਲਾ ਭਵਿੱਖ ਹੈ ਮੇਰੀ ਨਿਗਾਹ 'ਚ ਉਹ ਵਧੀਆ ਹੈਗਾ। ਦੇਖੋ ਚੀਨ ਦੇ ਵਿੱਚ ਸੰਕੇਤ ਕਿਹੋ ਜਿਹੇ ਮਿਲਦੇ ਨੇ। ਚੀਨ ਦੇ ਵਿੱਚ ਇੱਕ ਨਾਨਕ ਝੀਲ ਹੈ, ਮਤਲਬ ਵੀ ਚਾਈਨਾ ਨੇ ਇਹ ਕਿਹਾ ਸੀ ਵੀ ਸਿੱਖ ਅਗਰ ਉਰੇ ਗੁਰਦੁਆਰਾ ਬਣਾ ਕੇ ਆਪਦੀ ਉਰੇ ਪੂਜਾ ਕਰਨਾ ਚਾਹੁੰਦੇ ਨੇ ਤਾਂ ਅਸੀਂ ਇੱਥੇ ਗੁਰਦੁਆਰਾ ਬਣਾਉਣ ਦੀ ਆਗਿਆ ਦੇਣ ਨੂੰ ਤਿਆਰ ਹਾਂ। ਇਹ ਇੰਨਾ ਕਿਉਂ ਕੀਤਾ ਜਾ ਰਿਹਾ? ਇੰਨਾ ਕਿਉਂ ਜਿਹੜੇ ਵੱਡੀਆਂ ਪਾਵਰਾਂ ਨੇ, ਚਾਰੇ ਪਾਵਰਾਂ ਨੇ ਵੱਡੀਆਂ, ਚਾਰਾਂ ਵੱਲੋਂ ਹੀ ਕੀਤਾ ਜਾ ਰਿਹਾ। ਯੂਕੇ ਵੱਲੋਂ ਵੀ, USA ਵੱਲੋਂ ਤਾਂ ਸਿੱਧੇ ਸੰਕੇਤ ਨੇਗੇ ਯੂਕੇ ਤੇ USA ਵੱਲੋਂ। ਚਾਈਨਾ ਨੇ ਵੀ ਕਿਹਾ ਹੀ ਹੋਇਆਗਾ। ਚਾਈਨਾ ਨੇ ਤਾਂ ਇੱਕ ਨਕਸ਼ਾ ਵੀ ਜਾਰੀ ਕਰਤਾ ਸੀਗਾ ਪਹਿਲਾਂ, ਆ ਪਿੱਛੇ ਜੇ ਸਾਲ ਕੁ ਪਹਿਲਾਂ ਮੈਂ ਉਹ 'ਤੇ ਵੀਡੀਓ ਵੀ ਪਾਈ ਸੀ, ਚਾਈਨਾ ਨੇ ਇੱਕ ਨਕਸ਼ਾ ਜਾਰੀ ਕੀਤਾ ਸੀ। ਹੁਣ ਸਿੱਖਾਂ ਨੂੰ ਆਪਣੀ ਸਿਆਣੀ ਲੀਡਰਸ਼ਿਪ ਬਣਾਉਣੀ ਪਊਗੀ। ਜਿਵੇਂ ਕਿ ਇੱਕ ਲਿਖਤ ਹੋਈ ਸੀ ਮਹਾਰਾਜਾ ਦਲੀਪ ਸਿੰਘ ਨਾਲ, ਜਦੋਂ ਮਹਾਰਾਜਾ ਦਲੀਪ ਸਿੰਘ ਬਾਲਗ ਸੀ, ਬੱਚਾ ਸੀ, ਉਦੋਂ ਇੱਕ ਲਿਖਤ ਹੋਈ ਸੀ ਜਦੋਂ ਸਿੱਖਾਂ ਨੇ ਰਾਜ ਲਿਆ ਕਿ ਅਸੀਂ ਭਾਈ ਤੁਹਾਡਾ ਰਾਜ ਤੁਹਾਨੂੰ ਜਦੋਂ ਬਾਲਗ ਹੋ ਗਿਆ ਮਹਾਰਾਜਾ ਦਲੀਪ ਸਿੰਘ ਵਾਪਸ ਕਰਕੇ ਜਾਵਾਂਗੇ। ਮਹਾਰਾਣੀ ਜਿੰਦਾ ਉਹਦੀ ਗਵਾਹ ਸੀ। ਉਹ ਜਿਹੜੀ ਲਿਖਤ, ਉਹ ਅੱਜ ਵੀ ਲਿਖਤ ਇੰਗਲੈਂਡ ਦੇ ਵਿੱਚ ਪਈ ਆ ਗਈ, ਉਹ ਕਿਤੇ ਨਹੀਂ ਗਈ, ਉਹ ਲਿਖਤ ਪਈ ਹੈ। ਉਹਦੇ ਆਧਾਰ 'ਤੇ ਵੀ ਸਿੱਖਾਂ ਦਾ ਜਿਹੜਾ ਆਪਦਾ ਘਰ ਹੈ ਬਣ ਸਕਦਾ ਗਾ। ਇਸ ਕਰਕੇ ਹੁਣ 1947 ਦੇ ਵਿੱਚ ਪੰਜਾਬ ਸਭ ਤੋਂ ਰਿਚ ਸਟੇਟ ਸੀ। 1947 ਦੇ ਵਿੱਚ ਪੰਜਾਬ ਸਾਰੇ ਸਿੱਖ ਆਪਦੇ ਪੂਰੇ ਪੈਰਾਂ 'ਤੇ ਖੜ੍ਹੇ ਸੀ, ਪੂਰੀ ਰਿਚ ਸਟੇਟ ਸੀ। ਪਰ ਭਾਰਤ ਸਰਕਾਰ ਨੇ ਕੀ ਕੀਤਾ? ਜਿੰਨੀਆਂ ਵੀ ਲੜਾਈਆਂ ਹੋਈਆਂ ਸਾਰੀਆਂ ਦੇ ਖਰਚੇ ਪੰਜਾਬ 'ਤੇ ਪਾਤੇ, ਚਾਹੇ ਉਹ ਸੰਨ 47 ਦੀ ਵੰਡ ਹੋਈ, ਚਾਹੇ ਉਹ 1971 ਦੀ ਲੜਾਈ ਹੋਈ, ਚਾਹੇ 1965 ਦੀ ਲੜਾਈ ਹੋਈ, ਚਾਹੇ 1962 ਦੀ ਲੜਾਈ ਹੋਈ, ਕਿਉਂਕਿ ਉਹ ਲੜਾਈਆਂ ਜ਼ਿਆਦਾਤਰ ਲੜੀਆਂ ਗਈਆਂ ਪੰਜਾਬ ਦੇ ਏਰੀਏ ਦੇ ਵਿੱਚ। ਇਸ ਕਰਕੇ ਉਹਨਾਂ ਦਾ ਸਾਰਾ ਖਰਚਾ ਪੰਜਾਬ 'ਤੇ ਪਾ ਕੇ ਪੰਜਾਬ ਨੂੰ ਇਹਨਾਂ ਨੇ ਗਰੀਬ ਕੀਤਾ ਗਾ। ਜਾਣ ਬੁੱਝ ਕੇ ਪੰਜਾਬ ਦੇ ਨਾਲ ਧੱਕਾ ਕੀਤਾ ਜਾ ਰਿਹਾ। ਹੁਣ ਤੁਸੀਂ ਦੇਖੋ ਕਿੰਨੇ ਅੰਦੋਲਨ ਹੋਏ ਨੇਗੇ, ਕਿੰਨੇ ਵੱਡੇ ਪੱਧਰ 'ਤੇ ਅੰਦੋਲਨ ਹੋ ਗਏ। ਸਾਰੇ ਅੰਦੋਲਨਾਂ ਦੇ ਵਿੱਚ ਐਡੇ ਐਡੇ ਵੱਡੇ ਅੰਦੋਲਨ ਵੀ ਹੋ ਗਏ ਵੀ ਇੱਕ ਵਾਰ ਜਿਹੜੇ ਮਹਿੰਦਰ ਸਿੰਘ ਟਿਕੈਤ ਸੀ, ਜਿਹੜੇ ਰਕੇਸ਼ ਟਿਕੈਤ ਦੇ ਫਾਦਰ ਸੀ, ਉਹ 2 ਲੱਖ ਕਿਸਾਨ ਲੈ ਕੇ ਚਲੇ ਗਏ ਦਿੱਲੀ ਦੇ ਵਿੱਚ ਅਤੇ ਉੱਧਰ ਇੰਦਰਾ ਗਾਂਧੀ ਦੀ ਬਰਸੀ ਮਨਾਉਣੀ ਸੀ ਰਾਜੀਵ ਗਾਂਧੀ ਨੇ। ਉਹਨਾਂ ਨੇ ਜਿਹੜਾ ਬੋਟ ਹਾਊਸ ਹੈ, ਬੋਟ ਹਾਊਸ ਦੇ ਵਿੱਚ ਆਪਦੀ ਜਗ੍ਹਾ ਰੱਖੀ, ਸ਼੍ਰੀਮਤੀ ਇੰਦਰਾ ਗਾਂਧੀ ਦੀ ਜਿਹੜੀ ਬਰਸੀ ਆ ਇੱਥੇ ਮਨਾਵਾਂਗੇ, ਅਤੇ ਉਹਨਾਂ ਨੇ ਜਾ ਕੇ ਬੋਟ ਹਾਊਸ ਘੇਰ ਲਿਆ। 2 ਲੱਖ ਬੰਦਾ, 2 ਲੱਖ ਕਿਸਾਨ ਦਿੱਲੀ 'ਚ ਆ ਗਿਆ। ਕਿਸੇ ਨੇ ਡਾਂਗਾਂ ਨਹੀਂ ਮਾਰੀਆਂ, ਕਿਸੇ ਨੇ ਅੱਥਰੂ ਗੈਸ ਦੇ ਗੋਲੇ ਨਹੀਂ ਛੱਡੇ, ਕਿਸੇ ਨੇ ਕੁਛ ਨਹੀਂ ਕੀਤਾ। ਉਹਨਾਂ ਨੇ ਇਹ ਸਾਰਾ ਕੁਛ ਸਿੱਖ ਕਿਸਾਨਾਂ ਨਾਲ ਹੀ ਹੋਣਾ ਗਾ। ਤੁਸੀਂ ਦੇਖੋ ਵੀ ਉਹ ਜਿਹੜਾ ਉੱਥੇ ਬਰਸੀ ਮਨਾਉਣੀ ਸੀ, ਇਹਨਾਂ ਨੂੰ ਜਗ੍ਹਾ ਬਦਲ ਕੇ ਲਾਲ ਕਿਲ੍ਹੇ ਮਨਾਉਣੀ ਪਈ ਇੰਦਰਾ ਗਾਂਧੀ ਨੂੰ ਬਰਸੀ, ਜਦ ਕਿ ਉਹ ਬਰਸੀ ਉੱਥੇ ਮਨਾਈ ਜਾ ਸਕਦੀ ਸੀ। ਪਰ ਤੁਸੀਂ ਇਹ ਦੇਖੋ ਵੀ ਸਿੱਖ ਕਿਸਾਨ ਅਗਰ ਜਾ ਰਹੇ ਨੇ ਤਾਂ ਉਹਨਾਂ 'ਤੇ ਕਿਵੇਂ ਗੋਲੇ ਸਿੱਟੇ ਜਾ ਰਹੇ ਨੇ, ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇਗੇ। ਹੁਣ ਗੱਲ ਇਹ ਆ, ਆਪਾਂ ਯਾਲਟਾ ਸੰਧੀ ਤੋਂ ਨਾ ਹਿੱਲ ਜਾਈਏ, ਦੂਜੇ ਪਾਸੇ ਆ ਗਏ ਆਪਾਂ। ਯਾਲਟਾ ਸੰਧੀ ਦਾ ਮਤਲਬ ਇਹੀ ਆ ਵੀ 2030 ਤੱਕ ਹੋਣ ਜਾ ਰਹੀ ਆ, ਉਹਦੇ ਸੰਕੇਤ ਵਧੀਆ ਮਿਲ ਰਹੇ ਨੇ। ਮੈਨੂੰ ਲੱਗਦਾ ਵੀ ਆਉਣ ਵਾਲਾ ਭਵਿੱਖ ਵਧੀਆ ਹੀ ਆਊਗਾ। ਮੇਰੀ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਹੁਣ ਮੈਂ ਇਸ ਤੋਂ ਵਧੀਆ ਤੁਹਾਨੂੰ ਕੀ ਗੱਲਬਾਤ ਸੁਣਾਵਾਂ, ਇਹ ਤਾਂ ਮੇਰੀ ਜ਼ਰੂਰ ਵੀਰ ਬਣ ਕੇ ਮੇਰੀ ਵੀਡੀਓ ਨੂੰ ਅੱਗੇ ਸ਼ੇਅਰ ਕਰੋ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।